ਬਹੁਤ ਸਵਾਗਤ ਹੈ ਜੀ। ਦਾ visa ਆਫਿਸ ਤੋਂ ਸੁਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ। canada ਨੇ september intake ਲਈ ਵੀ offer ਲੈਟਰਸ ਦੇਣੀਆਂ ਸ਼ੁਰੂ ਕਰ ਦਿੱਤੀਆਂ ਨੇ september 26 ਦੇ ਲਈ। ਸੋ offer letter ਲੈਣ ਦੇ ਲਈ ਕਿਹੜਾ-ਕਿਹੜਾ ਪ੍ਰੋਸੈਸ ਹੈ, ਪੂਰੀ ਇਨਫੋਰਮੇਸ਼ਨ ਸਾਡੇ ਨਾਲ ਸੁਨੇਹਾ ਮੈਮ ਸਾਂਝੀ ਕਰਨਗੇ। ਸੋ ਸੁਨੇਹਾ ਮੈਮ, ਪੂਰਾ ਵਿਸਥਾਰ ਨਾਲ ਦੱਸੋ, offer letter ਕਿੰਨਾ ਕੁ ਖਰਚਾ, ਕੰਪਲੀਮੈਂਟਰੀ ਕਿੱਥੋਂ ਹੈ, ਕਿੰਨੇ ਕੁ ਦਿਨ ਲੱਗ ਰਹੇ ਨੇ ਔਰ ਉਸ ਤੋਂ ਬਾਅਦ fees ਔਰ Funds ਦੀ ਵੀ ਜੇ ਕੋਈ ਜਾਣਕਾਰੀ ਸਾਂਝੀ ਕਰ ਸਕੋ ਇਸ ਵੀਡੀਓ ਦੇ ਵਿੱਚ ਤਾਂ ਤੁਸੀਂ ਜ਼ਰੂਰ ਕਰੋ।
ਸੋ Canada study visa January 2026 intake ਦੀ ਗੱਲ ਕਰੀਏ ਤਾਂ ਹੁਣ ਸਟੂਡੈਂਟਸ ਨੇ ਆਪਣੀਆਂ offer ਲੈਟਰਸ ਅਪਲਾਈ ਕਰਨੀਆਂ ਸਟਾਰਟ ਕਰਤੀਆਂ। ਸੋ time ਸਿਰ offer letter apply ਕਰਨ ਦੇ ਕੀ ਕੀ Benefits ਹੈਗੇ ਆ? ਸੋ ਸਭ ਤੋਂ ਪਹਿਲੇ ਤੁਹਾਨੂੰ ਇੱਕ ਵਧੀਆ ਸਕਾਲਰਸ਼ਿਪ ਮਿਲਦੀ ਆ। ਜਿੰਨੀ ਜਲਦੀ ਤੁਸੀਂ ਅਪਲਾਈ ਕਰਦੇ ਹੋ, ਉਨੀ ਅੱਛੀ ਸਕਾਲਰਸ਼ਿਪ ਆ। ਸੈਕਿੰਡ, ਅਗਰ ਤੁਹਾਡੀ ਕੋਈ ਪਾਰਟਿਕੂਲਰ ਚੁਆਇਸ ਹੈਗੀ ਆ ਤਾਂ ਵੀ ਤੁਸੀਂ time ਸਿਰ ਅਪਲਾਈ ਕਰੋਗੇ ਤਾਂ ਬੈਟਰ ਆ, ਬਾਅਦ ਚੋਂ ਹੋ ਸਕਦਾ ਤੁਹਾਨੂੰ ਉਹ ਚੁਆਇਸ ਜਾਂ ਲੋਕੇਸ਼ਨ ਨਾ ਮਿਲੇ। ਔਰ ਥਰਡ, ਸਭ ਤੋਂ ਮੇਨ ਜਿਹੜੀ ਚੀਜ਼ ਹੈਗੀ ਆ ਬਜਟ, ਕਿਉਂਕਿ ਬਹੁਤ ਇੱਦਾਂ ਦੇ ਸਟੂਡੈਂਟਸ ਹੈਗੇ ਆ ਜਿਨ੍ਹਾਂ ਦਾ ਬਜਟ ਨਹੀਂ ਹੁੰਦਾ ਔਰ ਉਹ ਇੱਕ ਇਕਨੋਮਿਕਲੀ ਫੀ ਸਟਰਕਚਰ ਲੈਣਾ ਚਾਹੁੰਦੇ ਹੁੰਦੇ ਆ। ਸੋ ਉਹਦੇ ਲਈ ਜਿੰਨੀ ਜਲਦੀ ਅਪਲਾਈ ਕਰੋਗੇ, ਉਨੀਆਂ ਵਧੀਆ ਆਪਸ਼ਨਸ ਮਿਲਣਗੀਆਂ। ਐਂਡ ਮੋਰ ਓਵਰ, ਹੁਣ ਇੱਕ ਪਿਕਚਰ ਬਹੁਤ ਜ਼ਿਆਦਾ ਕਲੀਅਰ ਹੋ ਚੁੱਕੀ ਆ ਕਿ January intake ਲਈ ਤੁਹਾਡੇ Funds ਬਹੁਤ ਇੰਪੋਰਟੈਂਟ ਹੈਗੇ ਆ। GCKey ਨਵਾਂ ਅਪਡੇਟ ਹੋ ਚੁੱਕਾ ਵਾ, ਉਹਦੇ ਵਿੱਚ LOA, ਪਾਲ ਔਰ ਤੁਹਾਡੇ ਫਾਈਨੈਂਸ਼ੀਅਲਸ, ਕਿਉਂਕਿ ਹੁਣ ਫਾਈਨੈਂਸ਼ੀਅਲਸ ਨੂੰ ਲੈ ਕੇ ਤਾਂ I don't think ਕਿ ਸਟੂਡੈਂਟਸ ਨੂੰ ਹੁਣ ਕੋਈ ਵੀ ਡਾਊਟ ਹੈਗਾ, ਕਿਉਂਕਿ ਜਿਹੜਾ september intake ਨੇ ਪੂਰੀ ਪਿਕਚਰ ਕਲੀਅਰ ਕਰਤੀ ਕਿ ਜਿਹੜੇ ਸਟੂਡੈਂਟਸ ਦੇ ਐਕੈਡੈਮਿਕ ਅੱਛੇ ਸੀਗੇ, ਲੈਂਗੁਏਜ ਟੈਸਟ 6 ਸੀਗੇ ਔਰ ਪਲੱਸ ਉਹਦੇ ਫਾਈਨੈਂਸ਼ੀਅਲ ਸਟਰੋਂਗ ਸੀ, ਵੀਜ਼ਾਸ ਉਹਨਾਂ ਨੂੰ ਹੀ ਆਏ। ਨਾਲੇ ਇੱਕ ਹੋਰ ਨਵੀਂ ਅਪਡੇਟ ਆ ਕਿ ਹੁਣ ਜਦੋਂ ਤੁਹਾਨੂੰ ਰਿਫਿਊਜ਼ਲ ਆਏਗੀ ਤਾਂ ਤੁਹਾਨੂੰ ਪਾਰਟਿਕੂਲਰ ਰੀਜ਼ਨ ਦੱਸਿਆ ਜਾਏਗਾ। ਸੋ ਬੈਟਰ ਆ, ਹੁਣ ਇੱਕ ਅੱਛਾ time ਆ, ਪੋਜ਼ਿਟਿਵ ਵਾਈਬਸ ਹੈਗੀ ਆ ਕਿ ਆਫੀਸਰ ਤੁਹਾਨੂੰ ਬਿਨਾਂ ਗੱਲੋਂ ਰਿਫਿਊਜ਼ ਨਹੀਂ ਕਰੇਗਾ, ਕਿਉਂਕਿ ਕੁਝ January, ਮਈ, ਈਵਨ september intake ਦੇ ਵਿੱਚ ਵੀ ਕੁਝ ਜੈਨੂਅਨ ਸਟੂਡੈਂਟਸ ਨੇ ਵੀ ਸਫਰ ਕੀਤਾ ਔਰ ਉਹਨਾਂ ਦੀਆਂ ਰਿਫਿਊਜ਼ਲਸ ਆਈਆਂ। ਸੋ canada ਦੀ ਹੁਣ ਅਗਰ ਆਪਾਂ ਗੱਲ ਕਰੀਏ, January ਟੋਟਲੀ ਓਪਨ ਹੈਗਾ ਵਾ। ਸੋ ਅਗਰ ਤੁਸੀਂ ਦੇਖੋ, ਤੁਸੀਂ GIC ਦੇ ਵਿੱਚ ਕੁਝ ਨਹੀਂ ਕਰ ਸਕਦੇ, ਟਿਊਸ਼ਨ fees ਜ਼ਰੂਰ ਤੁਸੀਂ ਇਕਨੋਮਿਕਲੀ ਲੈ ਕੇ ਆਪਣੇ ਬਜਟ ਨੂੰ ਥੋੜਾ ਜਿਹਾ ਮੇਨਟੇਨ ਕਰ ਸਕਦੇ ਹੋ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਅੱਜ ਦੇ ਐਕਸਪਰਟ ਨੇ ਬਹੁਤ ਚੰਗੇ ਤਰੀਕੇ ਦੇ ਨਾਲ ਤਮਾਮ ਪਹਿਲੂਆਂ ਦੇ ਉੱਪਰ ਰੋਸ਼ਨੀ ਪਾਈ ਹੈ। ਸੋ ਤੁਸੀਂ ਕਿਸੇ ਵੀ ਤਰ੍ਹਾਂ ਦੀ ਜ਼ਿਆਦਾ ਜਾਣਕਾਰੀ ਲਈ ਸਕਰੀਨ ਉੱਪਰ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਵੀਡੀਓ ਤੇ ਦਿੱਤੇ ਗਏ ਨੰਬਰ ਤੇ ਟੈਲੀਫੋਨ ਕਰਕੇ ਤੁਸੀਂ ਜਿਹੜੇ ਐਕਸਪਰਟ ਨੇ ਉਹਨਾਂ ਨਾਲ ਅਪਾਇੰਟਮੈਂਟ ਬਣਾ ਸਕਦੇ ਹੋ ਜਾਂ ਤੁਸੀਂ ਟੀਮ ਦੇ ਹੋਰ ਮੈਂਬਰਸ ਨਾਲ ਗੱਲ ਕਰ ਸਕਦੇ ਹੋ। ਤੁਸੀਂ ਕਿਸੇ ਵੀ ਨੇੜੇ ਦੇ ਦਫ਼ਤਰ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ। ਤੁਸੀਂ ਸੋਸ਼ਲ ਮੀਡੀਆ ਦੇ ਜ਼ਰੀਏ, ਵੈਬਸਾਈਟਸ ਦੇ ਜ਼ਰੀਏ ਆਨਲਾਈਨ ਵੀ ਸੰਬੰਧਿਤ ਐਕਸਪਰਟ ਦੇ ਨਾਲ ਰਾਬਤਾ ਬਣਾ ਸਕਦੇ ਹੋ। ਪਰ ਤੁਸੀਂ ਆਪਣੀ ਜ਼ਿੰਦਗੀ ਦੇ ਫੈਸਲੇ ਪੂਰੀ ਕਲੈਰਿਟੀ ਹੋਣ ਤੋਂ ਬਾਅਦ ਕਰਨੇ ਨੇ। ਜਦੋਂ ਪੂਰੀ ਤਸੱਲੀ ਹੋ ਜੇ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ ਤਾਂ ਕਿ ਤੁਸੀਂ ਗਲਤ ਡਿਸੀਜਨ ਨਾ ਕਰੋ। ਬਹੁਤ ਬਹੁਤ ਧੰਨਵਾਦ।